ਅਸੀਂ ਸੰਧਾਰਾ ਦੇਣ ਜਾਵਾਂਗੇ। ਹੁਣ ਤੂੰ ਐਂ ਕਰ, ਆਪਦੀ ਤਿਆਰੀ ਕਰ ਲੈ, ਜਿਹੜਾ ਕੋਈ ਕੱਪੜਾ ਲੀੜਾ ਪ੍ਰੈਸ ਕਰਨ ਵਾਲਾ ਉਹ ਪ੍ਰੈਸ ਕਰ ਲੈ, ਨਾਲ ਹੈਪੀ ਦੀ ਤਿਆਰੀ ਕਰ ਦੇ। ਕਈ ਵਾਰੀ ਐ ਹੁੰਦਾ ਹੈ, ਫਿਰ ਮੌਕੇ ਤੇ ਲਾਈਟ ਨਹੀਂ ਹੁੰਦੀ, ਫਿਰ ਤੁਸੀਂ ਜਾਣ ਤੋਂ ਖੜੇ ਰਵੋਗੇ।
ਪਰ ਮਾਮੀ ਜੀ, ਮੈਂ ਨਹੀਂ ਜਾਣਾ ਸਿੰਮੀ ਕੋਲੇ ਸੰਧਾਰਾ ਲੈ ਕੇ, ਤੁਸੀਂ ਇਹਨਾਂ ਨੂੰ ਕੱਲਿਆਂ ਨੂੰ ਹੀ ਭੇਜ ਦਿਓ।
ਨਾ ਤੈਨੂੰ ਇੰਨੀ ਅਕਲ ਨਹੀਂ, ਕੱਲਾ ਜਾਂਦਾ ਏ ਸੋਹਣਾ ਲੱਗਦਾ ਹੈ? ਵਿਆਹ ਵਰਿਆ ਹੈ, ਕੁਵਾਰਾ ਹੁੰਦਾ ਧੀ ਪੁੱਤ ਮੈਂ ਭੇਜ ਦਿੰਦੀ। ਨਾਲੇ ਨਵੀਂ ਨਵੀਂ ਰਿਸ਼ਤੇਦਾਰੀ ਬਣੀ ਏ, ਕੱਲਾ ਜਾਂਦਾ ਏ ਸੋਹਣਾ ਲੱਗਦਾ ਹੈ? ਨਾਲੇ ਸਿੰਮੀ ਦੀ ਸੱਸ ਕੀ ਸੋਚੂਗੀ? ਉਹ ਤਾਂ ਇਹੀ ਸੋਚੂਗੀ ਨਾ ਵੀ ਸਿੰਮੀ ਦੀ ਭਰਜਾਈ ਨਾਲ ਬਣਦੀ ਨਹੀਂ ਹੈਗੀ, ਤਾਂ ਹੀ ਤਾਂ ਭਰਜਾਈ ਸੰਧਾਰਾ ਲੈ ਕੇ ਨਹੀਂ ਆਈ ਹੈਗੀ। ਜੇ ਥੋੜੇ ਬਹੁਤੇ ਸਾਲ ਹੋਏ ਹੁਣ ਵਿਆਹ ਨੂੰ, ਫਿਰ ਵੀ ਅਸੀਂ ਮੰਨ ਲਈਏ, ਹਜੇ ਤਾਂ ਉਹਦਾ ਪਹਿਲਾ ਹੀ ਸੰਧਾਰਾ ਹੈ, ਤੂੰ ਤਾਂ ਪਹਿਲਾਂ ਹੀ ਕਲੇਸ਼ ਪਾ ਕੇ ਬਹਿ ਗਈ।
ਮੈਂ ਕਿਹੜਾ ਮਾਮੀ ਜੀ ਕਲੇਸ਼ ਪਾਉਣੀ ਆ? ਚਲੋ ਜੇ ਤੁਸੀਂ ਇਹਨਾਂ ਨੂੰ ਕੱਲਿਆਂ ਨੂੰ ਨਹੀਂ ਭੇਜਣਾ ਤਾਂ ਤੁਸੀਂ ਨਾਲ ਵਗ ਜਾਓ।
ਫੇਰ ਬਾਰ-ਬਾਰ ਉਹੀ ਗੱਲਾਂ। ਤੂੰ ਮੈਨੂੰ ਐ ਤਾਂ ਦੱਸ ਦੇ ਵੀ ਉੱਥੇ ਕਾਹਤੋਂ ਨਹੀਂ ਜਾਂਦੀ? ਇਹੋ ਜੀ ਕਿਹੜੀ ਗੱਲ ਹੋ ਗਈ ਜਿਹੜਾ ਤੂੰ ਮੈਨੂੰ ਜਵਾਬ ਦੇਈ ਜਾਨੀ ਹੈ?